ਰੋਈ ਨਾ ਜਾਵੇ ਵੀਰ ਵੀ ਹੈਗਾ ਹੀ।
ਮੇਰੀ ਗੱਲ ਸੁਣ।
ਨਹੀਂ ਭਾਈ, ਤੁਸੀਂ ਹੁਣ ਪਿੰਡ ਵਾਲੇ ਢਿੱਲੇ ਨਾ ਪਿਓ, ਪਤਾ ਗੱਲ ਕੀ, ਸਾਰੇ ਪਿੰਡਾਂ ਵਾਲਿਆਂ ਨੇ ਮਸਲਾ ਇੱਕ ਹਿਸਾਬ ਦਾ। ਕਿੰਨੇ ਲੱਗੇ ਨੇ ਉਹਨਾਂ ਦੇ ਘਰ? ਆਹ ਵੀ ਘਰ ਵੀ ਬਾਕੀ ਆ, ਉਹ ਵੀ ਘਰ ਬਾਕੀ ਆ।
ਕਹਿੰਦਾ ਭਾਊ ਜਿਹੜਾ ਜਿਸ ਤਰ੍ਹਾਂ ਵੀ
ਨਾਲੇ ਦੇ ਨਾਲ ਨਾਲ ਹੀ ਜੁੜੀਆਂ
ਕੋਈ ਨਹੀਂ ਕਰਦੇ।
ਉਹ ਕਹਿੰਦਾ ਮੈਂ ਗਿਆ ਵਾਂ ਗੋਇੰਦਵਾਲ ਸਾਹਿਬ ਢਾਏ ਤੇ ਡਿਊਟੀ ਅਫਸਰ ਭੇਜ ਦਿੰਦਾ।
ਕੋਈ ਗੱਲ ਨਹੀਂ, 2 ਮਿੰਟ ਆ ਜਾਂਦੇ।
ਬੁਲਾਓ ਫਿਰ ਆਏ ਨਾ ਡਿਊਟੀ ਅਫਸਰ।
ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਰਿਓ ਕਰਿਓ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਈ ਅਮਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਮਨ ਜੇਈ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੌਕੇ ਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਿਹੜੀ ਸਾਡੀ ਸੁਣਾਈ ਨਹੀਂ ਕਰਦੀ, ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਹੈ ਜੀ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਚਤਾਲਾ ਜੋ।
ਕੀ ਗੱਲ ਹੋਈ ਹੈ?
ਪਾਪਾ ਜੀ ਮੈਨੂੰ ਛੱਡਣ ਗਿਆ ਸੀ ਉਹ ਤੇ ਛੱਡ ਕੇ ਆਏ ਸੀ ਉਹ, ਤੇ ਉਹਨਾਂ ਨੂੰ ਕੋਠੇ ਤੇ ਬੱਤੀ ਪੈ ਗਈ ਵੱਡੀ ਲੈਣ ਜੋ 12 ਵੋਲਟ ਜੋ।
ਅੱਛਾ।
ਹਾਂਜੀ ਜੋ।
ਬੱਤੀ ਹੈਗੀ ਹੈ ਜਦ ਛੱਡੀ ਤੇ?
ਨਹੀਂ, ਬੱਤੀ ਉਹ ਕੱਟ ਲਾਇਆ ਨਹੀਂ ਉਹਨਾਂ, ਉਦਾਂ ਲੱਗੀ ਰਹੀ ਉਹ। ਮੁੜ ਕੇ ਬਾਅਦ ਕੱਟ ਲਾਇਆ ਸੀ ਉਹ।
ਪਟਾਕਾ ਪਿਆ ਪੂਰਾ ਜਦੋਂ ਬੱਤੀ ਆਈ ਆ।
ਅੱਛਾ।
ਹਾਂਜੀ।
ਖੁੱਲ ਕੇ ਬੰਦ ਪੁੱਤ। ਤੇ ਹੁਣ ਤੁਹਾਡੇ ਹੁਣ ਫਿਰ ਕੀ ਹੋਇਆ ਤੇਰੇ ਪਾਪਾ ਜੀ?
ਪਹਿਲਾ ਚਾਂਸ ਥੋੜਾ ਵਾ, ਕਈ ਵਾਰ।
ਪਾਪਾ ਜੀ ਹੋ ਗਏ ਜੋ।
ਠੀਕ ਹੈ।
ਹਾਂਜੀ।
ਤੇ ਕਿਹਦੀ ਅਣਗਹਿਲੀ ਸੀ ਕਹਿੰਦੇ ਤੁਸੀਂ?
ਤੇ ਸਰ ਬਿਜਲੀ ਮਹਿਕਮੇ ਵਾਲੇ ਦੀ ਜੋ।
ਬਿਜਲੀ ਵਿਭਾਗ? ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਇਨਸਾਫ ਮਿਲਣਾ ਚਾਹੀਦਾ ਸਾਨੂੰ ਜੋ।
ਮੈਂ ਪਿੰਡ ਚਤਾਲੇ ਦੇ ਰਹਿਣ ਵਾਲਾ ਵਾਂ। ਇਹ ਜਿਹੜਾ ਬੰਦਾ ਮਰਿਆ ਵਾ ਮੇਰਾ ਗਵਾਂਢੀ ਆ, ਤੇ ਇਹ ਜਾਣ ਕੇ ਮੈਨੂੰ ਵੇਖਿਆ ਜਦੋਂ ਤਾਰ ਦਾ ਪਟਾਕਾ ਪਿਆ ਵਾ ਤੇ ਪਰਲੇ ਬੰਨੇ ਜਾ ਕੇ ਡਿੱਗ ਪਿਆ ਵਾ। ਮੁੜ ਕੇ ਅਸੀਂ ਥੱਲੇ ਲਿਆ ਕੇ ਨੱਪਿਆ ਵਾ ਤੇ ਪਰ ਨਹੀਂ, ਚੁਬਾਰਾ ਪੂਰਾ ਹੋ ਗਿਆ ਵਾ। ਮੁੜ ਕੇ ਅਸੀਂ ਹਸਪਤਾਲ ਲਿਆਂਦਾ ਵਾ, ਇੱਥੇ ਆ ਕੇ ਵਿਖਾਇਆ ਵਾ, ਇੱਥੇ ਆ ਕੇ ਪੂਰਾ ਹੋ ਗਿਆ ਵਾ। ਇੱਕ ਦੋ ਵਾਰ ਸਰ ਜੀ ਪਹਿਲਾਂ ਵੀ ਤਾਰਾਂ ਟੁੱਟੀਆਂ ਏ, ਪਹਿਲਾ ਚਾਂਸ ਨਹੀਂ ਆਏ। ਅਸੀਂ ਮੰਗ ਕਰਦੇ ਹਾਂ ਕਿ ਇਹ ਤਾਰਾਂ ਬਾਹਰ ਨਿਕਲਣ।
ਕਿਹਦੀ ਅਣਗਹਿਲੀ ਕਹਿੰਦੇ ਤੁਸੀਂ ਇਹ?
ਹਾਂਜੀ।
ਕਿਹਦੀ ਅਣਗਹਿਲੀ, ਕਿਹਦੀ ਇਹ ਤਾਰਾਂ ਕਰਕੇ?
ਇਹ ਬਿਜਲੀ ਮਹਿਕਮੇ ਵਾਲੀ ਦੀ ਅਣਗਹਿਲੀ ਹੈ ਜੀ।
ਤੇ ਬਿਜਲੀ ਵਾਲੇ ਦੱਸਿਆ ਨਹੀਂ ਵੀ ਮਤਲਬ ਤਾਰਾਂ ਨੀਵੀਆਂ?
ਦੱਸਿਆ, ਬੜੀ ਵਾਰ ਦੱਸਿਆ ਜੀ, ਬੜੀ ਵਾਰ ਦੱਸਿਆ ਵਾ, ਇੱਕ ਵਾਰ ਨਹੀਂ ਦੱਸਿਆ ਜੀ, ਬੜੀ ਵਾਰ ਦੱਸਿਆ। ਦੋ ਵਾਰਾਂ ਤਾਰਾਂ ਉੱਤੇ ਟੁੱਟ ਗਈਆਂ ਜੀ। ਦੋ ਜਵਾਕ ਦੋ ਵਾਰਾਂ ਮਸਾਂ ਬਚੇ ਆ ਜੀ।
ਕਿੰਨੀ ਉਮਰ ਵੀਰ ਦੀ ਉਮਰ ਕੀ ਤੇ ਨਾਂ ਕੀ ਇਹਦਾ?
ਇਹਦਾ ਜੱਸਾ ਸਿੰਘ ਹੈ ਜੀ।
ਜੱਸਾ ਸਿੰਘ ਦਾ ਨਾਂ ਜੀ, ਆਹ ਇਹਦਾ ਬੇਟਾ ਵਾ ਜੀ, ਦੋ ਇਹਦੀਆਂ ਗੁੱਡੀਆਂ ਜੀ।
ਕੀ ਮੰਗ ਕਰਦੇ, ਕਿਹਨੂੰ ਚਾਹੀਦਾ ਹੁਣ?
ਹਾਂਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਮਿਲੇ ਤੇ ਕੋਈ ਨਾ ਕੋਈ ਇਹਨਾਂ ਨੂੰ ਮੁਆਵਜ਼ਾ ਮਿਲੇ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਕੋਲ ਬੇਨਤੀ ਚਾਹੁੰਦੇ ਹਾਂ ਸਰਕਾਰਾਂ ਕੋਲੋਂ, ਸਰਕਾਰ ਆਪਣੇ ਮਸਲੇ ਹੱਲ ਸਾਰੇ ਕਰ ਲੈਂਦੀ ਆ, ਜਿੱਦਾਂ ਗਰੀਬਾਂ ਦਾ ਮਸਲਾ ਹੱਲ ਆਉਂਦਾ ਵਾ, ਐਸਸੀ ਕੋਟੇ ਦਾ ਕੋਈ ਮਸਲਾ ਹੱਲ ਪੂਰਾ ਨਹੀਂ ਕਰਦੀ। ਠੀਕ ਆ ਨਾ? ਹੁਣ ਇਹਨਾਂ ਦੇ ਤੀਜੀ ਵਾਰ ਬੱਤੀ ਪੈ ਗਈ ਆ। ਇੱਕ ਸਾਡੀ ਨੂੰਹ ਰਾਣੀ ਉਹਨੂੰ ਬੱਤੀ ਪੈ ਗਈ, ਸਾਡੀ ਪੋਤਰੀ ਉਹਨੂੰ ਬੱਤੀ ਪੈ ਗਈ, ਤੀਜਾ ਆ ਵਾ ਬੰਦਾ ਸਾਡਾ, ਇਹਨੂੰ ਬੱਤੀ ਪੈ ਗਈ ਆ। ਇਹਨਾਂ ਦੇ ਤਾਰਾਂ 11 ਵੋਲਟ ਪੈਂਦਾ ਵਾ, ਉੱਤੋਂ ਦੀ ਲੰਘਦੇ ਆ। ਇੰਨਾ ਕੀ ਆ ਬਸ।
ਨੀਵੀਆਂ ਜਾਂਦੀਆਂ।
ਨੀਵਾਂ ਨੀਵੀਆਂ ਬਹੁਤ ਆ। ਜਈ ਨੂੰ ਕਿਹਾ, ਜਈ ਨੇ ਕੰਨ ਨਹੀਂ ਕੀਤਾ। ਜਈ ਥੋੜੀ ਜਿਹੀ ਉੱਚੀਆਂ ਕਰ ਗਿਆ, ਮੁੜ ਕੇ ਨਹੀਂ ਕਰਕੇ ਗਿਆ। ਕੋਈ ਬਾਤ ਨਹੀਂ ਪੁੱਛਦਾ ਇਹਨਾਂ ਤਾਰਾਂ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ। ਨਿੱਕੇ ਨਿੱਕੇ ਧੀਆਂ ਪੁੱਤ ਆ ਉਹਨਾਂ ਦੇ। ਇੱਕ ਗੁੱਡੀ ਇਹਨਾਂ ਦੇ ਤਲਾਕ ਹੋਇਆ ਵਾ ਵਿਚਾਰੀ ਦਾ, ਉਹ ਵੀ ਘਰ ਬੈਠੀ ਆ ਵਿਚਾਰੀ। ਇੱਕ ਛੋਟੀ ਜਿਹੀ ਗੁੱਡੀ ਆ, ਇੱਕ ਇਹਨਾਂ ਦਾ ਬੇਟਾ ਵਾ ਨੀਵਾਂ, ਨਾ ਇਹ ਫੋਨ ਚੁੱਕਦੇ ਆ। ਇਹਨਾਂ ਨੂੰ ਚਾਹੀਦਾ ਇਨਸਾਫ ਮਿਲਣਾ।
ਪਤਾ ਨਾਂ ਨੂੰ ਪਤਾ ਜਈ ਦਾ ਨਾਂ ਕੀ ਇਹਦਾ?
ਅਮਨ।
ਅਮਨ ਜੀ ਹੈ।
ਅਮਨਦੀਪ।
ਅਮਨ
ਇਹਨੂੰ ਕਈ ਵਾਰ ਇਹਨੂੰ ਕਿਹਾ ਵਾ, ਇਹ ਤਾਂ ਦਰਖਾਸਤ ਹੁਣੇ ਦਵਾਂਗੇ, ਜੇ ਇਹਨੇ ਨਾ ਮਸਲਾ ਹੱਲ ਕੀਤਾ ਇਹਨੂੰ ਦਰਖਾਸਤ ਦਵਾਂਗੇ। ਠੀਕ ਹੈ ਨਾ? ਸਾਡੇ ਨਿੱਕੇ ਨਿੱਕੇ ਬੱਚੇ ਤੁਰੇ ਫਿਰਨ ਡਏ ਆ। ਸਾਡੀ ਨੂੰਹ ਨੂੰ ਅੱਗੇ ਬੱਤੀ ਲੱਗ ਗਈ ਆ, ਇਹਨਾਂ ਕੁਛ ਨਹੀਂ ਕੀਤਾ।
ਸਾਡੀ ਇਹਨਾਂ ਅੱਗੇ ਤੇ ਇਹੋ ਹੀ ਅਰਦਾਸ ਆ, ਬੇਨਤੀ ਆ, ਇਨਸਾਫ ਹੀ ਮਿਲੇ ਇਹਨਾਂ ਨੂੰ ਜਿੰਨਾ ਮਿਲਦਾ।
ਕਾਰਵਾਈ ਹੋਈ ਜੀ?
ਹਾਂ, ਕਾਰਵਾਈ ਪੂਰੀ ਫੁੱਲ ਚਾਹੀਦੀ ਕਾਰਵਾਈ ਇਹਨਾਂ ਦੀ। ਆਪਣੇ ਮਸਲੇ ਹੱਲ ਸਾਰੇ ਕਰ ਲੈਂਦੇ ਆ, ਸਾਡੇ ਭਾਈਚਾਰੇ ਦਾ ਕੋਈ ਮਸਲਾ ਨਹੀਂ ਕਰਦਾ।
ਹੋਏ ਤੇ ਬਿਜਲੀ ਵਿਭਾਗ ਦੇ ਖਿਲਾਫ ਨਾਅਰੇਬਾਜ਼ੀ ਕਰਦੇ, ਕੀ ਗੱਲਬਾਤ ਹੋਈ ਸਾਰੀ?
ਇਹ ਨਾ ਜੀ ਆ ਲਾਈਨ ਚੱਲਣ ਦੀ ਆ ਬੰਬੀਆਂ ਵਾਲੀ।
ਹਾਂਜੀ।
ਬੰਬੀਆਂ ਵਾਲੀ ਲਾਈਨ ਚੱਲਦੀ ਆ ਤੇ ਘੱਟ ਤੋਂ ਘੱਟ ਵੀ ਸਾਨੂੰ 2 ਸਾਲ ਹੋ ਗਏ ਰੌਲਾ ਪਾਉਂਦੇ ਨੂੰ, 3 ਚਾਂਸ ਅੱਗੇ ਹੋ ਗਏ ਆ। ਜੇਈ ਅਮਨ ਮੌਕਾ ਵੇਖ ਕੇ ਗਿਆ, ਉਹਨੂੰ ਮੈਂ ਕਿਹਾ ਜੀ ਇਹਨੂੰ ਤਾਰਾਂ ਨੂੰ ਲਾਹ ਕੇ ਤੋਂ ਪਰਲੇ ਬੰਨੇ ਲਾ ਦੇ, ਸਾਡੇ ਨਾਲ ਲੱਗਦੀਆਂ ਘਰਾਂ ਦੇ, ਬੀਬੀਆਂ ਚੜ੍ਹਦੀਆਂ, ਬੱਚੇ ਚੜ੍ਹਦੇ, ਕਿਸੇ ਦਾ ਐਕਸੀਡੈਂਟ ਹੋਊ, ਕੋਈ ਵਿਚਾਰਾ ਬੱਤੀ ਨਾਲ ਲੱਗ ਜਾਊਗਾ। ਉਹਨੇ ਤਾਰਾਂ ਲਾਉਣ ਦੀ ਬਜਾਏ ਆ ਵੇਖੋ ਐਂਗਲ, ਛੋਟੇ ਛੋਟੇ ਐਂਗਲ ਲਾ ਤੇ ਲਿਆ ਕੇ। ਐਂਗਲ ਨਹੀਂ ਲਾਉਣ ਨਹੀਂ ਦਿੰਦੇ, ਮੈਨੂੰ ਆਂਹਦਾ 1 ਮਹੀਨੇ ਵਾਸਤੇ ਮੈਨੂੰ ਐਂਗਲ ਲਾ ਲੈਣ ਦਿਓ, ਬਾਅਦ ਚ ਮੈਂ ਲਾਹ ਕੇ ਪਰਲੇ ਬੰਨੇ ਲਾ ਦੂੰਗਾ। ਅੱਜ ਇੱਥੇ ਸਾਡੇ ਗੁਆਂਢ ਆ ਜੀ ਮੁੰਡਾ ਜੱਸਾ, ਉਹਦੇ ਵਿਚਾਰੇ ਦਾ ਪਾਣੀ ਸਿੰਮਦਾ ਥੱਲੇ, ਛੋਟੇ ਛੋਟੇ ਦੇ ਬੱਚੇ ਆ, ਉਹ ਜਦੋਂ ਤਰਪਾਲ ਪਾਉਣ ਲੱਗਾ ਵਾ ਤੇ ਉਹਦੇ ਉੱਤੇ ਜਾ ਕੇ ਸਿਰ ਲੱਗ ਗਿਆ, ਉਹਦੇ ਵਿਚਾਰੇ ਦੀ ਮੌਕੇ ਤੇ ਡੈਥ ਹੋ ਗਈ ਹੈ ਜੀ। ਹੁਣ ਦੂਜੀ ਗੱਲ ਇਹ ਆ ਵੀ ਝੋਨਿਆਂ ਦੇ ਵਿੱਚ ਤੇ ਪਾਣੀ ਅੱਗੇ ਬੜਾ ਵਾ, ਜਿਹੜੀ ਸਾਡੀ 24 ਘੰਟੇ ਬੱਤੀ ਉਹ ਸਵੇਰ ਦੀ ਬੰਦ ਹੈ, 4 ਵਜੇ ਰਾਤ ਦੀ ਬੰਦ ਹੋਈ ਤਾਂ ਬੰਬੀਆਂ ਵਾਲੀ ਬੱਤੀ ਨੇ ਚਾਲੂ ਕੀਤੀ ਆ। ਜਦੋਂ ਬੰਦਾ ਨਾਲ ਚੱਬੜਿਆ, ਇੰਨੇ ਫੋਨ ਜੇਈ ਨੂੰ ਲਾਏ ਆ, ਲਾਈਨਮੈਨ ਨੂੰ, ਕਿਸੇ ਨੇ ਫੋਨ ਨਹੀਂ ਚੁੱਕਿਆ ਕਿ ਬੱਤੀ ਬੰਦ ਕਰਾ ਕੇ ਬੰਦਾ ਹੀ ਨਾਲੋਂ ਲਾ ਲਈਏ ਜੀ। ਇਹ ਕਰਕੇ ਅਸੀਂ ਜੇਈ ਸਾਹਿਬ ਤੇ ਬੜੀ ਵਾਰਾਂ ਜੇਈ ਸਾਹਿਬ ਨੂੰ ਕਿਹਾ, ਜੇਈ ਸਾਹਿਬ ਇਹਨੂੰ ਲਾਹ ਕੇ ਇਹਦਾ ਕੋਈ ਹੱਲ ਕਰੋ, ਨਿੱਕੇ ਨਿੱਕੇ ਨਿਆਣੇ ਆ, ਤਾਰਾਂ ਨਾਲ ਲੱਗਦੀਆਂ। ਪਰ ਉਹ ਆਂਦਾ ਜੀ 1500 2000 ਰੁਪਏ ਦਾ ਖਰਚਾ ਆਉਣਾ ਵਾ, ਐਂਗਲ ਬਣਨੇ, ਤਾਰਾਂ ਬਣਨੇ। ਮੈਂ ਕਿਹਾ ਜੀ 1500 2000 ਰੁਪਏ ਤੁਹਾਨੂੰ ਦੇ ਦਾਂਗੇ, ਲਾਹ ਕੇ ਪਰਲੇ ਪਾਸੇ ਲਾ ਦੇ। ਪਰ ਅਸੀਂ ਆਂਦੇ ਆ ਵੀ ਇਹ 'ਤੇ ਸਖਤ ਤੋਂ ਸਖਤ ਜੇਈ ਤੇ ਕਾਰਵਾਈ ਹੋਣੀ ਚਾਹੀਦੀ ਆ, ਇਹਦੇ ਖਿਲਾਫ ਪਰਚਾ ਦਰਜ ਕਰਕੇ ਇਹ ਗਰੀਬ ਬੱਚੇ ਜਿਹੜੇ ਜਿਹਦਾ ਵਿਚਾਰਿਆਂ ਦਾ ਇਹਦਾ ਸੋਚਿਆ ਜਾਵੇ ਨੁਕਸਾਨ ਹੋਇਆ ਵਾ, ਇਹ ਸਾਰਾ ਜੇਈ ਤੇ ਪਾਇਆ ਜਾਵੇ।
ਨੁਕਸਾਨ ਹੈ ਮੁਆਵਜ਼ਾ ਦਾ।
ਜੇ ਕੋਈ ਕਾਰਵਾਈ ਨਾ ਲਿਆਂਦੀ ਗਈ ਅਮਲ 'ਚ ਫੇਰ?
ਹੁਣ ਆਉਣੀ ਹੋਣੀ ਚਾਹੀਦੀ ਹੈ ਜੀ, ਹੋਊਗੀ ਕਿਉਂ ਨਾ, ਫਿਰ ਅਸੀਂ ਜਿਹੜੀ ਲਾਸ਼ ਡੈੱਡ ਬੋਡੀ ਉੱਥੇ ਸੜਕ ਰੱਖਾਂਗੇ ਜਾ ਕੇ, ਥਾਣੇ ਰੱਖਾਂਗੇ ਜਾ ਕੇ ਫਿਰ ਅਸੀਂ।
ਅਸੀਂ ਉਹ ਡੈੱਡ ਬੋਡੀ ਉਹਨਾਂ 'ਚ ਰੱਖਾਂਗੇ ਸੜਕ ਤੇ। ਫਿਰ ਸਾਡਾ ਕਿਸੇ ਬੰਨੇ ਰੋਕ ਨਾ ਆਇਆ, ਫਿਰ ਸੜਕ ਜਾਮ ਕੀਤੀ ਜਾਊਗੀ। ਆਹ ਹਾਈਵੇ ਵੱਡਾ, ਕਿਸੇ ਬੰਨੇ ਵੀ ਸਾਡਾ ਨਾ ਸੁਤਰਾਇਆ ਤੇ
ਕਿੰਨੇ ਕਿੰਨੇ ਕੁ ਘਰ ਪੈਂਦੇ ਜਿਹੜੇ ਜਿਹਨੂੰ ਤਾਰਾਂ ਪੈਂਦੀਆਂ ਨਾਲ
ਇਹ ਤੋਂ ਇੱਕ ਟੋਕੜ 12 ਤੋਂ 14 ਘਰ ਆ ਇੱਥੇ ਤਾਰ ਥੱਲੇ ਆ।
ਜਿਹੜੇ ਤਾਰ ਥੱਲੇ ਆ? ਤੇ ਕਈ ਵਾਰੀ ਕਿਹਾ ਨਹੀਂ ਗਿਆ ਇਹਨਾਂ ਨੂੰ ਵੀ ਬਿਜਲੀ ਵਾਲੇ?
ਕਈ ਵਾਰ ਇੱਕ ਵਾਰੀ ਬੇਟੀ ਲੱਗੀ ਆ, ਛੋਟੀ ਜੀ ਤਾਰ ਟੁੱਟ ਕੇ ਉਹਨੂੰ ਵੀ ਬੇਟੀ ਆ, ਤੇ ਉਹ ਮੇਹਰ ਤੋਂ ਬਹਿ ਕੇ ਸਰਪੰਚ ਆਪ ਗੰਢਾ ਕੇ ਗਿਆ ਵਾ ਤਾਰ ਥੱਲੇ ਬਹਿ ਕੇ ਕੁਰਸੀ ਡਾਹ ਕੇ ਉਹਨਾਂ ਚਿਰ ਅਸੀਂ ਚੱਲ ਕੇ ਬਿਜਲੀ ਬੋਰਡ ਨੂੰ ਬਿਜਲੀ ਘਰੇ ਤੇ ਸਾਨੂੰ ਘਲਾਤਾ ਬਿਜਲੀ ਘਰੇ, ਤੇ ਆਪ ਇੱਥੇ ਕੁਰਸੀ ਡਾਹ ਕੇ ਤੋਂ ਤਾਰਾਂ ਗੰਢਾਤੀਆਂ ਸਾਡੇ ਆਉਣ ਤੋਂ ਪਹਿਲੋਂ।
ਅੱਛਾ ਜੀ।
ਅਸੀਂ ਬਾਅਦ ਚ ਆਏ, ਆਣ ਕੇ ਵੇਖਿਆ ਤੇ ਤਾਰਾਂ ਗੰਢੀਆਂ।
ਜਿਹੜੀ ਡੈਥ ਹੋਈ ਆ, ਮੌਤ ਹੋਈ ਆ, ਇਹ ਕਿੰਨੇ ਵਜੇ ਦੀ ਘਟਨਾ ਵਾ? ਤੇ
ਇਹ ਕੋਈ 1:30 ਵਜੇ ਦੀ ਹੈਗੀ ਆ।
ਕੋਈ ਉਹ ਤੋਂ ਬਾਅਦ ਮੁਲਾਜ਼ਮ ਆਇਆ ਕੋਈ ਬੱਤੀ?
ਨਾ, ਕੋਈ ਨਹੀਂ ਮੁਲਾਜ਼ਮ ਆ। ਅਸੀਂ ਫੋਨ ਕਰਦੇ ਰਹੇ ਵੀ ਉਹਦੀ ਲਾਸ਼ ਪਰੇ ਕਰਨ ਨੂੰ, ਤੇ ਤਾਂ ਨਹੀਂ ਬੱਤੀ ਬੰਦ ਕੀਤੀ ਉਹਨਾਂ।
ਅੱਛਾ।
ਹਾਂਜੀ, ਉਹ ਮੁੜ ਕੇ ਅਸੀਂ ਲੱਕੜਾਂ ਨਾਲ ਪਿਛਾਂਹ ਖਿੱਚ ਕੇ ਬੰਦੇ ਨੂੰ ਤੇ ਫਿਰ ਬੰਦਾ ਖਿੱਚਿਆ ਵਾ, ਫਿਰ ਹਸਪੀਟਲ ਪਹੁੰਚਾਇਆ ਬੰਦਾ।
ਹਸਪੀਟਲ ਪਹੁੰਚਾਇਆ।
ਹੁਣ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਹੁਣ ਜੋ ਬਣਦੀ ਕਾਰਵਾਈ ਕੀਤੀ ਜਾਵੇ, ਹੋਣੀ ਚਾਹੀਦੀ ਹੈ।
ਮੁਆਵਜ਼ਾ ਮਿਲਣਾ ਚਾਹੀਦਾ ਪਰਿਵਾਰ ਨੂੰ।
ਬੱਚੇ ਛੋਟੇ ਆ, ਬੱਚਿਆਂ ਨੂੰ ਜੋ ਵੀ ਆ ਕਾਰੋਬਾਰ, ਇੱਕ ਬੱਚੇ ਨੂੰ ਤਾਂ ਨੌਕਰੀ ਮਿਲਣੀ ਚਾਹੀਦੀ ਆ ਨਾ ਉਹਦੇ ਨੂੰ।
ਹਾਂ ਜੀ, ਠੀਕ ਹੈ ਜੀ।
ਹਾਂ।
ਤੇ ਭਾਜੀ ਆਪਣਾ ਨਾਮ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਬਿਜਲੀ ਬੋਰਡ ਵੀ ਲੱਗੇ ਤੁਸੀਂ?
ਮੈਂ ਜੇਈ ਹਾਂ ਜੀ, ਫੋਕਲ ਪੁਆਇੰਟ ਲੱਗਾ ਜੀ।
ਅੱਜ ਚਤਾਲੇ ਪਿੰਡ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਹੈ ਤਾਰਾਂ ਲੱਗਣ ਕਰਕੇ, ਵੀ ਕਰੰਟ ਲੱਗਣ ਕਰਕੇ। ਉਹ ਪਿੰਡ ਵਾਸੀ ਕਹਿਣ ਦੇ ਆ ਵੀ ਜੇਈ ਦੀ ਲਾਪਰਵਾਹੀ ਕਰਕੇ ਹੋਇਆ ਵਾ, ਤੁਹਾਡਾ ਕੀ ਕਹਿਣਾ ਚਾਹੀਦਾ?
ਨਹੀਂ ਸਰ, ਪਹਿਲਾਂ ਤਾਂ ਮੈਂ ਇਹ ਕਹੂੰਗਾ ਵੀ ਜਿਹੜਾ ਜੀ ਚਲੇ ਗਿਆ ਉਹ ਤੇ ਮੁੜ ਕੇ ਨਹੀਂ ਆਉਣਾ, ਬਹੁਤ ਜ਼ਿਆਦਾ ਦੁਖਦਾਈ ਗੱਲ ਆ। ਉਹਦੇ ਵਿੱਚ ਤੇ ਉਹਦੀ ਇਨਸਾਨ ਦੀ ਉਹਦੇ ਪਰਿਵਾਰ ਪ੍ਰਤੀ ਭਰਪਾਈ ਤੇ ਕੋਈ ਵੀ ਨਹੀਂ ਸਰ ਕਰ ਸਕਦਾ ਉਹਦੀ। ਬਾਕੀ ਇਹ ਹੈ ਕਿ ਵੇਖੋ, ਸਟਾਫ ਸਾਡੇ ਕੋਲੇ ਬਹੁਤ ਘੱਟ ਆ, 7 ਪੋਸਟਾਂ ਜੇਈ ਦੀਆਂ, 2 ਜੇਈ ਹੀ ਕੰਮ ਕਰਨ ਦੇ ਆ। ਤੇ ਇਸ ਸੰਬੰਧੀ ਨਾ ਮੇਰੇ ਧਿਆਨ 'ਚ ਹੀ ਆ ਕੋਈ ਗੱਲ ਵੀ ਚਤਾਲੇ ਪਿੰਡ ਦੇ ਵਿੱਚ ਵੀ ਆ ਲਾਈਨਾਂ ਨੀਵੀਆਂ ਜਾਂ ਨਹੀਂ, ਨਾ ਕੋਈ ਸਾਨੂੰ ਇਹਦੇ ਸੰਬੰਧੀ ਕੋਈ ਰਿਟਰਨ 'ਚ ਕੋਈ ਲੈਟਰ ਆਈ ਆ ਵੀ ਇਹ ਤਾਰਾਂ ਨੀਵੀਆਂ ਜਾਂ ਬਾਹਰ ਕਰਾਈਆਂ ਜਾਣ ਜਾਂ ਕਿੱਦਾਂ ਵੀ ਆ। ਤੇ ਬਾਕੀ ਜਿਹੜੀ ਬੱਤੀ ਬੰਦ ਜਾਂ ਚਾਲੂ ਦੀ ਜਿਹੜੀ ਉਹ ਬਿਜਲੀ ਘਰ ਵਾਲੇ ਜਦੋਂ ਕੋਈ ਪਟਿਆਲਿਓਂ ਮੈਸੇਜ ਲੱਗਦਾ, ਉਹ ਉਦੋਂ ਮੈਸੇਜ ਦੇ ਆਧਾਰ ਤੇ ਚਲਾਉਂਦੇ ਆ। ਉਹ ਸਿਰਫ ਸਾਨੂੰ ਉਦੋਂ ਹੀ ਮੈਸੇਜ ਲਾਉਂਦੇ ਆ ਵੀ ਇਹ ਲਾਈਨ ਬੰਦ ਹੋ ਗਈ ਆ, ਇਹਦਾ ਫਾਲਟ ਕੱਢਿਆ ਜਾਵੇ। ਅਦਰਵਾਈਜ਼ ਜਦੋਂ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਆ, ਉਦੋਂ ਉਸ ਮੁਤਾਬਕ ਹੀ ਉਹ ਲਾਈਨ ਜਿਹੜੀ ਚਲਾਉਂਦੇ ਆ ਤੇ ਬੰਦ ਕਰਦੇ ਆ।
ਹੁਣ ਫਿਰ ਕੋਈ ਤੁਹਾਡੀ ਲਾਪਰਵਾਹੀ ਕਹਿੰਦੇ ਪਏ, ਤੁਹਾਡਾ ਚ ਕੀ ਕਹਿਣਾ?
ਸਰ ਵੇਖੋ, ਇਹਦੇ ਵਿੱਚ ਮੇਰੀ ਕੋਈ ਲਾਪਰਵਾਹੀ ਨਹੀਂ ਜੀ। ਉਹ 3 ਕੁ ਮਹੀਨੇ ਮੈਨੂੰ ਹੋਇਆ ਜਦੋਂ ਦਾ ਮੈਨੂੰ ਇਹ ਲਾਈਨ ਦਾ ਚਾਰਜ ਮਿਲਿਆ, ਤੇ ਫੋਕਲ ਪੁਆਇੰਟ ਸਾਡੇ ਦਫ਼ਤਰ ਦਾ 80% ਤੋਂ ਇਲਾਕਾ ਜਿਹੜਾ ਉਹ ਸਾਰਾ ਮੇਰੇ ਕੋਲ ਚੱਲਦਾ। ਤੇ ਇਸ ਸੰਬੰਧੀ ਜੇ ਕੋਈ ਮੇਰੇ ਧਿਆਨ 'ਚ ਹੋਵੇ ਜਾਂ ਕੋਈ ਸਾਡੀ ਕੋਈ ਤਾਰ ਟੁੱਟ ਕੇ ਕੋਠੇ ਤੇ ਪਈ ਹੋਵੇ ਤੇ ਅਸੀਂ ਉਹਨੂੰ ਚੁੱਕਣ ਦੇ ਵਿੱਚ ਕੋਈ ਲਾਪਰਵਾਹੀ ਕੀਤੀ ਹੋਵੇ ਤੇ ਉਧਰੋਂ ਕਰੰਟ ਆ ਗਿਆ ਹੋਵੇ, ਫਿਰ ਤੇ ਸਰ ਤੁਸੀਂ ਮੈਨੂੰ ਕਹਿ ਸਕਦੇ ਜੇ। ਪਰ ਜਦੋਂ ਸਾਡੀ ਲਾਈਨ ਬਿਲਕੁਲ ਸਹੀ ਚੱਲਣ ਡਈ ਆ, ਫਿਰ ਨਾ ਮੈਨੂੰ ਉਸ ਬਾਰੇ ਕੋਈ ਧਿਆਨ 'ਚ ਹੀ ਆ ਵੀ ਉਹ ਲਾਈਨ ਨੀਵੀਂ ਆ ਜਾਂ ਉਹ ਉੱਚੀ ਆ ਜਾਂ ਉਹਨੂੰ ਪਾਸੇ ਕਰਨ ਵਾਲਾ ਜਾਂ ਕੁਝ ਵੀ ਆ। ਫਿਰ ਮੈਨੂੰ ਉਹਦੀ ਮੰਨ ਕੇ ਚਲੋ ਵੀ ਅੱਜ ਮੈਨੂੰ ਪਤਾ ਲੱਗਾ ਵੀ ਉੱਥੇ ਕੋਈ ਹਾਦਸਾ ਵਾਪਰਿਆ ਤੇ ਉਹ ਜਿਹੜੀ ਉਹ ਲਾਈਨ ਨੀਵੀਂ ਆ। ਪਰ ਉਹ ਵੇਖੋ ਜੀ, ਲਾਈਨਾਂ ਨਿਕਲੀਆਂ ਸਰ, ਪੁਰਾਣੀਆਂ ਨਿਕਲੀਆਂ ਲਾਈਨਾਂ, ਤੇ ਉਹਨਾਂ ਦੇ ਥੱਲੇ ਜਿਹੜੇ ਘਰ ਆ ਉਹ ਨਵੇਂ ਬਣੇ ਆ, ਤੇ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵੀ ਉਹਦੇ ਥੱਲੇ ਘਰ ਜਾਂ ਤੇ ਉਹਨੂੰ ਡਿਸਟੈਂਸ ਨੂੰ ਬਰਾਬਰ ਰੱਖ ਕੇ ਜੇ ਉਹਦੇ ਥੱਲੇ ਕੀਤਾ ਜਾਵੇ ਤੇ ਕੋਈ ਹਾਦਸਾ ਨਾ ਹੋਵੇ।
ਪਿੰਡ ਵਾਸੀ ਕਹਿੰਦੇ ਵੀ ਬਾਰ-ਬਾਰ ਫੋਨ ਕੀਤਾ ਸੀ ਜਈ ਨੂੰ, ਪਰ ਜਈ ਨੇ ਫੋਨ ਚੁੱਕਿਆ। ਜਦੋਂ ਬੰਦੇ ਦੀ ਡੈਥ ਹੋ ਗਈ ਤਾਂ ਵੀ ਅਸੀਂ ਇਹਦਾ ਬੜੀ ਮੁਸ਼ਕਲ ਜਿਹੜਾ ਡੰਡਿਆਂ ਸਹਾਰਾ ਨਾਲ, ਜਿਹੜਾ ਬਾਲਿਆਂ ਸਹਾਰਾ ਨਾਲ ਲਾਇਆ ਪਿਆ, ਲੇਕਿਨ ਲਾਈਨ ਨਹੀਂ ਕੱਟੀ ਗਈ।
ਸਰ ਉਹ ਇਸ ਤਰ੍ਹਾਂ ਵਾ ਕਿ ਸਾਡੇ ਔਨ ਰਿਕਾਰਡ ਆ, ਬਿਜਲੀ ਘਰ ਮੇਰੀ ਗੱਲ ਹੋਈ ਆ 13:30 ਤੇ ਬਿਜਲੀ ਘਰ ਮੇਰੇ ਲਾਈਨਮੈਨ ਭਗਵੰਤ ਸਿੰਘ ਨੇ ਫੋਨ ਕਰਕੇ ਜਿਹੜੀ ਉਹ ਲਾਈਨ ਬੰਦ ਕਰਾਈ ਆ। 13:40 ਤੇ ਮੈਨੂੰ ਫੋਨ ਆਇਆ, 13:45 ਤੇ ਉਹਨੇ ਮੈਨੂੰ ਸੂਚਿਤ ਕੀਤਾ ਵੀ ਉੱਥੇ ਚਤਾਲੇ ਕੇ ਬੰਦੇ ਨੂੰ ਕਰੰਟ ਲੱਗ ਗਿਆ ਤੇ ਉਸ ਇਨਸਾਨ ਨੂੰ ਜਿਹੜਾ ਉਹਨਾਂ ਨੇ ਤਰਨ ਤਾਰਨ ਜਿਹੜਾ ਉਹ ਭੇਜ ਦਿੱਤਾ ਜੇਰੇ ਇਲਾਜ। ਤੇ ਉਸ ਤੋਂ ਬਾਅਦ ਮੈਨੂੰ ਹੀਰਾ ਸਿੰਘ ਦੇ ਨਾਂ ਦੇ ਸ਼ਖਸ ਦਾ ਫੋਨ ਆਇਆ ਕਿ ਉਹਨਾਂ ਨੇ ਸਗੋਂ ਮੇਰੇ ਨਾਲ ਕਹਿੰਦੇ ਵੀ ਤੁਸੀਂ ਲਾਈਨ ਨਹੀਂ ਬੰਦ ਕਰਾਈ। ਉਦੋਂ ਹੀ ਮੇਰੇ ਨਾਲ ਉਹਨਾਂ ਨੇ ਗੱਲ ਹੋਈ ਆ ਕਿ ਬੰਦੇ ਦੀ ਡੈਥ ਹੋ ਗਈ ਆ। ਤੇ ਮੈਂ ਉਹਨਾਂ ਨੂੰ ਦੱਸਿਆ ਸੀ ਵੀ ਦੇਖੋ, ਸਾਡੇ ਨਾਲ 24 ਘੰਟੇ ਜੋਧਪੁਰ UPS ਦਾ ਫਾਲਟ ਚੱਲਦਾ ਪਿਆ ਸੀ। ਅਸੀਂ ਤਾਂ ਕੋਈ ਐਤਵਾਰ ਵੀ ਘਰ ਨਹੀਂ ਬੈਠੇ, ਐਤਵਾਰ ਵੀ ਅਸੀਂ ਜਿਹੜੀਆਂ ਉਹ ਲਾਈਨਾਂ ਚਲਾਉਣ ਡੇ ਆ। ਇਸ ਫੀਡਰ ਦੇ ਉੱਤੇ ਮੇਰੇ ਕੋਲ ਇੱਕੋ ਹੀ ਲਾਈਨਮੈਨ ਆ ਜੀ ਉਹ, ਠੀਕ ਹੈ ਜੀ। ਉਹ ਸਾਰੇ ਜੀ ਉਹ ਲਾਈਨਾਂ ਚ ਲਾਉਣ ਡੇ ਆ ਤੇ ਉਹ ਇਸ ਸੰਬੰਧੀ 13:30 ਤੇ ਜਦੋਂ ਉਹਨੂੰ ਭਗਵੰਤ ਨੂੰ ਫੋਨ ਆਇਆ ਇਸ ਹਾਦਸੇ ਬਾਰੇ, ਉਹਨੂੰ ਉਦੋਂ ਤੁਰੰਤ ਹੀ ਬਿਜਲੀ ਘਰ ਫੋਨ ਕਰਕੇ ਬਿਜਲੀ ਘਰ ਹੁਣ ਰਿਕਾਰਡ ਆ, ਲਾਈਨ ਬੰਦ ਹੋਈ ਹੈ।
ਜਿਹੜਾ ਫਿਰ ਹੁਣ ਬੰਦੇ ਦੀ ਡੈਥ ਹੋ ਗਈ ਆ, ਉਹਦਾ ਫਿਰ ਜ਼ਿੰਮੇਵਾਰ ਕਿਹਨੂੰ ਕਹਿੰਦੇ ਤੁਸੀਂ?
ਸਰ ਵੇਖੋ, ਜੇ ਵੇਖੋ ਤੁਸੀਂ ਮੇਰੇ ਵੱਲ ਵੇਖੋ ਤੇ ਮੈਂ ਤੁਹਾਨੂੰ ਪਹਿਲਾਂ ਵੀ ਸਰ ਦੱਸ ਚੁੱਕਿਆ ਇਹ ਇਸ ਸੰਬੰਧੀ ਮੇਰੇ ਧਿਆਨ 'ਚ ਕੋਈ ਗੱਲ ਨਹੀਂ ਆ ਵੀ ਉਹ ਲਾਈਨ ਨੀਵੀਂ ਆ ਜਾਂ ਉੱਚੀ ਆ ਜਾਂ ਕਿੱਦਾਂ ਨਹੀਂ ਆ। ਮੈਂ ਤਾਂ ਇਹਦੇ ਵਿੱਚ ਕਿਸੇ ਨੂੰ ਵੀ ਕਸੂਰਵਾਰ ਨਹੀਂ ਗਿਣੂੰਗਾ, ਪਰ ਮੇਰੀ ਪਰਿਵਾਰ ਨਾਲ ਪੂਰੀ ਸਹਿਮਤੀ ਹਮਦਰਦੀ ਆ ਵੀ ਉਹ ਬਹੁਤ ਜ਼ਿਆਦਾ ਮਾੜਾ ਹੋਇਆ, ਕਿਉਂਕਿ ਇਨਸਾਨ ਦਾ ਜਿਹੜਾ ਦੁੱਖ ਆ ਉਹ ਪਰਿਵਾਰ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ। ਮੈਂ ਵੀ ਨਹੀਂ ਸਮਝ ਸਕਦਾ, ਦੁੱਖ ਜ਼ਰੂਰ ਆ ਅੰਦਰੋਂ ਆ, ਪਰ ਉਸ ਪਰਿਵਾਰ ਨੂੰ ਉਹਨਾਂ ਦਾ ਸਹੂਲਤਾਂ ਜਿਹੜੀਆਂ ਵੀ ਜੋ ਉਹ ਪਰਿਵਾਰ ਦੇ ਨਾਲ ਰਹਿੰਦਾ ਸੀ, ਉਸ ਚੀਜ਼ ਦਾ ਉਹਨਾਂ ਨੂੰ ਸਭ ਤੋਂ ਜ਼ਿਆਦਾ ਦੁੱਖ, ਮੈਂ ਦਿਲੋਂ ਉਹਨਾਂ ਦੇ ਨਾਲ ਦੁਖੀ ਆ ਕਿ ਜੇ ਮੈਨੂੰ ਪਤਾ ਹੁੰਦਾ ਇਸ ਬਾਰੇ ਵੀ ਇਹ ਲਾਈਨ ਜਾਂ ਕੋਈ ਦਾ ਕੰਮ ਹੋਣ ਵਾਲਾ ਜਾਂ ਕੋਈ ਹੁੰਦਾ ਤਾਂ ਮੈਂ ਜ਼ਰੂਰ ਕਰਾਉਂਦਾ ਜੀ।